ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਵੀਰ ਜੀ 20 ਬੱਚੇ ਆ ਟੌਪ ਕੁਆਲਿਟੀ ਦੇ, ਮਲਵਈਆਂ ਦੇ ਬੱਚੇ ਆ, ਚਿੱਟੀ, ਖੱਟੀ ਤੇ ਕਾਲੀ ਅੱਖ ਦੇ। ਚੈੱਕ ਕਰ ਲਓ ਇਹਨਾਂ ਦੀਆਂ ਖਲੋਣੀਆਂ। ਕਿਸੇ ਨੇ ਘਰ ਦੀਆਂ ਬਾਜ਼ੀਆਂ, ਬਾਹਰ ਦੀਆਂ ਬਾਜ਼ੀਆਂ ਵਾਸਤੇ ਚਾਹੀਦੇ ਹੋਣ, ਬਿਲਕੁਲ ਅਜੇ ਕੋਰੇ ਆ, ਜਿਹੜੀ ਮਰਜ਼ੀ ਛਤਰੀ ਤੇ ਲਾ ਸਕਦੇ ਜੇ। ਚਿੱਟੀ, ਕਾਲੀ ਤੇ ਖੱਟੀ ਅੱਖ ਦੇ ਆ। 20 ਬੱਚੇ ਜੋ ਆ, ਉੱਤੇ ਕੁਝ ਫੱਟੀਆਂ ਤੇ ਬੈਠੇ ਆ ਤੇ ਕੁਝ ਆ ਥੱਲੇ ਬੈਠੇ ਨੇ। ਆਹ ਕਾਲੀ ਅੱਖ ਦਾ ਜੋ, ਆਹ ਵੀ ਕਾਲੀ ਅੱਖ ਦਾ ਜੋ। ਆਹ ਚਿੱਟੀ ਅੱਖ ਦੇ ਜੋ, ਆਹ ਕੱਚੀ ਪੀਲੀ ਅੱਖ ਦੇ। ਜਿਹੜੇ ਵੀ ਕਿਸੇ ਵੀਰ ਨੂੰ ਚਾਹੀਦੇ ਹੋਣਗੇ, ਸਕਰੀਨ ਦੇ ਉੱਤੇ ਨਾਲ ਹੀ ਆਪਾਂ ਨੰਬਰ ਦੇ ਦੇਣਾ ਵਾ ਤੇ ਨਾਲ ਹੀ ਆਪਾਂ ਰੇਟ ਲਿਖ ਦੇਣਾ ਵਾ। ਜਿਹਨੂੰ ਚਾਹੀਦੇ ਆ ਉਹ ਵੀਰ ਨਾਲ ਕੰਟੈਕਟ ਕਰ ਲੇ। 20 ਬੱਚੇ ਜੋ ਬਿਲਕੁਲ ਕੋਰੇ, ਜਿਹੜੀ ਮਰਜ਼ੀ ਛਤਰੀ, ਜਿਹੜੇ ਮਰਜ਼ੀ ਕੋਠੇ ਤੇ ਲਾਓ, ਛਤਰੀ ਤੇ ਲਾਓ, ਜਿੱਥੇ ਮਰਜ਼ੀ ਲਾਓ। ਚੈੱਕ ਕਰ ਲਓ ਇਹਨਾਂ ਦੀਆਂ ਖਲੋਣੀਆਂ।
1.5 ਮਿੰਟ ਦੀ ਬਣਾ ਲਈ।